ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਇੱਦਾਂ ਦਾ ਚਾਰਟ ਪੈਟਰਨ ਜਿਹਦੇ ਨਾਲ Nifty ਥੱਲੇ ਜਾਂਦੀ ਆ, ਤੇ ਥੱਲੇ ਵੀ ਦੇਖੋ ਜਦੋਂ ਜਾਂਦੀ ਆ ਨਾ Nifty, ਬਹੁਤ ਵੱਡੇ ਵੱਡੇ ਲਾਲ ਕੈਂਡਲ ਬਣਾ ਕੇ ਥੱਲੇ ਜਾਂਦੀ ਆ ਇਸ ਪੈਟਰਨ ਦੇ ਬਣਨ ਤੋਂ ਬਾਅਦ ਆ। ਸੋ ਇਸ ਪੈਟਰਨ ਦੇ ਨਾਲ ਬਹੁਤ ਜਲਦੀ Nifty ਥੱਲੇ ਜਾਂਦੀ ਹੈ ਤੇ ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਇਸ ਪੈਟਰਨ ਦੇ ਨਾਲ ਕਰ ਸਕਦੇ ਜੋ Nifty ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਇਹ ਜਿਹੜਾ ਪੈਟਰਨ ਆ, ਇਸ ਪੈਟਰਨ ਦੀ ਪਹਿਚਾਨ ਕੀ ਆ, ਇਸ ਪੈਟਰਨ ਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਹੈ ਤੇ ਸਟਾਪ ਲਾਸ ਕਿੱਥੇ ਲਾਉਣਾ ਹੈ, ਤੇ ਇਸ ਪੈਟਰਨ ਦੇ ਵਿੱਚ ਆਪਾਂ ਕਿਹੜੇ-ਕਿਹੜੇ ਰੂਲਸ ਫੋਲੋ ਕਰਨੇ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜਿਹਦੇ ਨਾਲ ਇਸ ਪੈਟਰਨ ਦੇ ਵਿੱਚ ਆਪਾਂ ਨੂੰ ਹਮੇਸ਼ਾ ਪ੍ਰੋਫਿਟ ਹੋਏ। ਸੋ ਇਹ ਜਿਹੜੀਆਂ ਚੀਜ਼ਾਂ ਇਹ ਰਹਿਣਗੀਆਂ ਵੀਡੀਓ ਦੇ ਵਿੱਚ, ਤੇ ਵੀਡੀਓ ਰਹੂਗੀ ਬਿਲਕੁਲ ਛੋਟੀ, ਜ਼ਿਆਦਾ ਵੱਡੀ ਵੀਡੀਓ ਨਹੀਂ ਹੋਊਗੀ, ਬਿਲਕੁਲ ਛੋਟੀ ਹੋਊਗੀ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ, ਜਿਹਦੇ ਨਾਲ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਮਿਲ ਪਾਊਗੀ ਇਸ ਪੈਟਰਨ ਬਾਰੇ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਸ ਪੈਟਰਨ ਦੀ ਪਹਿਚਾਨ। ਸੋ ਦੇਖੋ, ਇਹ ਜਿਹੜਾ ਪੈਟਰਨ ਆ, ਇਸ ਪੈਟਰਨ ਦੇ ਵਿੱਚ ਇੱਕ ਜ਼ੋਨ ਬਣਦਾ ਆ। ਇੱਕ ਦੇਖੋ ਉੱਤੇ ਵਾਲੀ ਟ੍ਰੈਂਡ ਲਾਈਨ ਬਣੂਗੀ ਤੇ ਇੱਕ ਥੱਲੇ ਵਾਲੀ ਟ੍ਰੈਂਡ ਲਾਈਨ ਬਣੂਗੀ। ਥੱਲੇ ਵਾਲੀ ਟ੍ਰੈਂਡ ਲਾਈਨ ਆਪਾਂ ਨੂੰ ਕਹਿੰਦੀ ਹੈ ਕਿ ਇੱਥੇ ਅਪ ਟ੍ਰੈਂਡ ਆ, ਉੱਤੇ ਵਾਲੀ ਟ੍ਰੈਂਡ ਲਾਈਨ ਵੀ ਆਪਾਂ ਨੂੰ ਇੱਥੇ ਕਹਿੰਦੀ ਆ ਕਿ ਅਪ ਟ੍ਰੈਂਡ ਆ। ਠੀਕ ਆ, ਦੋਨਾਂ ਸਾਈਡਾਂ ਤੋਂ ਆਪਾਂ ਨੂੰ ਲੱਗਣ ਡਿਆ ਅਪ ਟ੍ਰੈਂਡ ਆ। ਤੇ ਹੁਣ ਇਹਦੇ ਵਿੱਚ ਕੀ ਆ, ਇਹਦੇ ਵਿੱਚ ਇਸ ਜ਼ੋਨ ਦੇ ਵਿੱਚ ਕਦੇ ਦੇਖੋ Nifty ਉੱਤੇ ਜਾਊਗੀ, ਕਦੇ ਥੱਲੇ ਆਊਗੀ, ਕਦੇ ਉੱਤੇ ਜਾਊਗੀ, ਕਦੇ ਥੱਲੇ ਆਊਗੀ। ਠੀਕ ਆ, ਤੇ ਫਿਰ ਉਸ ਤੋਂ ਬਾਅਦ ਆ ਬ੍ਰੇਕ ਡਾਊਨ ਕਰੂਗੀ ਤੇ ਬ੍ਰੇਕ ਡਾਊਨ ਕਰਨ ਤੋਂ ਬਾਅਦ ਰੀਟੈਸਟ ਕਰੂਗੀ ਤੇ ਫਿਰ ਥੱਲੇ ਜਾਊਗੀ। ਹੁਣ ਦੇਖੋ ਇਹਦੇ ਵਿੱਚ ਜਿਹੜਾ ਦੇਖੋ ਉੱਤੇ ਵਾਲੀ ਆਪਣੀ ਟ੍ਰੈਂਡ ਲਾਈਨ ਆ, ਇਹਨੂੰ ਦੇਖੋ ਘੱਟੋ ਘੱਟ ਦੋ ਵਾਰ ਟੱਚ ਕੀਤਾ ਹੋਣਾ ਚਾਹੀਦਾ, ਘੱਟੋ ਘੱਟ ਦੋ ਵਾਰ, ਵੱਧ ਤੋਂ ਵੱਧ ਜਿੰਨਾ ਮਰਜ਼ੀ ਹੋ ਸਕਦਾ। ਤੇ ਥੱਲੇ ਵਾਲੀ ਟ੍ਰੈਂਡ ਲਾਈਨ ਨੂੰ ਵੀ ਘੱਟੋ ਘੱਟ ਦੋ ਵਾਰ ਟੱਚ ਕੀਤਾ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਜਿੰਨਾ ਮਰਜ਼ੀ ਹੋ ਸਕਦਾ। ਠੀਕ ਹੈ, ਸੋ ਇਹਦੀ ਸਿੰਪਲ ਜਿਹੀ ਪਹਿਚਾਣ ਆ, ਇਹਦੀ ਸਿੰਪਲ ਜਿਹੀ ਪਹਿਚਾਣ ਹੈ। ਹੁਣ ਜੇ ਆਪਾਂ ਗੱਲ ਕਰੀਏ ਇਸ ਪੈਟਰਨ ਦੇ ਵਿੱਚ ਕਿਹੜੇ-ਕਿਹੜੇ ਰੂਲਸ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ ਜਿਹਦੇ ਨਾਲ ਆਪਾਂ ਨੂੰ ਐਕੂਰੇਸੀ ਵਧੀਆ ਮਿਲੇ, ਜਿਹਦੇ ਨਾਲ ਦੇਖੋ ਜਦੋਂ ਵੀ ਆਪਾਂ ਇਸ ਪੈਟਰਨ ਤੇ ਟ੍ਰੇਡ ਕਰੀਏ, ਸੋ ਇਸ ਪੈਟਰਨ ਦੇ ਨਾਲ ਆਪਣੇ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਬਹੁਤ ਜ਼ਿਆਦਾ ਹੋਣ ਤੇ ਜਿਹੜੇ ਲਾਸ ਹੋਣ ਦੇ ਚਾਂਸ ਬਹੁਤ ਘੱਟ ਹੋਣ। ਸੋ ਰੂਲ ਨੰਬਰ 1 ਇਹ ਹੈ ਕਿ ਦੇਖੋ ਅਪ ਟ੍ਰੈਂਡ ਹੋਣਾ ਚਾਹੀਦਾ। ਦੇਖੋ ਇਹ ਜਿਹੜਾ ਚਾਰਟ ਪੈਟਰਨ ਹੈ, ਬੀਰਿਸ਼ ਫਲੈਗ ਪੈਟਰਨ ਹੈ, ਇਸ ਪੈਟਰਨ ਦਾ ਨਾਮ ਬੀਰਿਸ਼ ਫਲੈਗ ਪੈਟਰਨ। ਹੁਣ ਦੇਖੋ ਇਹ ਜਿਹੜਾ ਪੈਟਰਨ ਹੈ ਨਾ, ਇਹਦੇ ਨਾਲ Nifty ਥੱਲੇ ਜਾਂਦੀ ਆ, ਇਹ ਟ੍ਰੈਂਡ ਨੂੰ ਚੇਂਜ ਕਰਦਾ। ਜੇ ਦੇਖੋ Nifty ਉੱਤੇ ਆਉਣ ਡਈ ਸੀ, ਅਪ ਟ੍ਰੈਂਡ ਸੀ, ਅਪ ਟ੍ਰੈਂਡ ਸੀ, ਉਸ ਤੋਂ ਬਾਅਦ ਆ ਬੀਰਿਸ਼ ਫਲੈਗ ਪੈਟਰਨ ਬਣਦਾ ਆ ਤੇ ਅਪ ਟ੍ਰੈਂਡ ਨੂੰ ਚੇਂਜ ਕਰਕੇ ਡਾਊਨ ਟ੍ਰੈਂਡ ਕਰ ਦਿੰਦਾ ਹੈ, ਟ੍ਰੈਂਡ ਨੂੰ ਚੇਂਜ ਕਰਨ ਵਾਲਾ ਹੈ। ਦੇਖੋ ਟ੍ਰੈਂਡ ਦੇ ਨਾਲ ਵੀ ਛੋਟੇ ਟਾਈਮ ਫਰੇਮ ਤੇ ਤੁਹਾਨੂੰ ਇਹ ਪੈਟਰਨ ਬਣਦਾ ਹੋਇਆ ਨਜ਼ਰ ਆ ਜਾਊਗਾ, ਛੋਟੇ ਟਾਈਮ ਫਰੇਮ ਤੇ 5 ਮਿੰਟ ਵਾਲੇ ਦੇ, 15 ਮਿੰਟ ਵਾਲੇ ਦੇ। ਪਰ ਜਿਹੜੇ ਵੱਡੇ ਟਾਈਮ ਫਰੇਮ ਆ, ਡੇ ਟਾਈਮ ਫਰੇਮ, ਜਾਂ ਫਿਰ ਦੇਖੋ ਵੀਕਲੀ ਟਾਈਮ ਫਰੇਮ, ਉਹਨਾਂ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਇਹ ਜਿਹੜਾ ਪੈਟਰਨ ਹੈ ਨਾ ਟ੍ਰੈਂਡ ਦੇ ਖਿਲਾਫ, ਜੇ ਅਪ ਟ੍ਰੈਂਡ ਆ ਤੇ ਫਿਰ ਬਣੂਗਾ ਤੇ ਫਿਰ ਉਸ ਤੋਂ ਬਾਅਦ ਆ ਟ੍ਰੈਂਡ ਨੂੰ ਚੇਂਜ ਕਰਕੇ ਡਾਊਨ ਟ੍ਰੈਂਡ ਕਰ ਦੂਗਾ। ਸੋ ਇਹਦਾ ਬੈਸਟ ਜੇ ਇਹਦੇ ਵਿੱਚ ਜੇ ਆਪਾਂ ਬਹੁਤ ਵੱਡਾ ਪ੍ਰੋਫਿਟ ਲੈਣਾ ਚਾਹੁੰਦੇ ਆ, ਉਹਦੇ ਵਾਸਤੇ ਬਹੁਤ ਜ਼ਰੂਰੀ ਆ ਕਿ ਜੇ ਦੇਖੋ ਅਪ ਟ੍ਰੈਂਡ ਆ ਤੇ ਅਪ ਟ੍ਰੈਂਡ ਤੋਂ ਬਾਅਦ ਆ ਬੀਰਿਸ਼ ਫਲੈਗ ਪੈਟਰਨ ਬਣਦਾ ਹੈ, ਸੋ ਉਸ ਤੋਂ ਬਾਅਦ ਆ ਮਾਰਕੀਟ ਦੇ ਵਿੱਚ ਜ਼ਿਆਦਾ ਵੱਡਾ ਫਾਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਜ਼ਿਆਦਾ ਵੱਡਾ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਦੂਜਾ ਰੂਲ ਕੀ ਆ ਕਿ ਰੀਟੈਸਟ ਹੋਣ ਤੇ ਆਪਾਂ ਐਂਟਰੀ ਕਰਨੀ ਆ। ਹੁਣ ਦੇਖੋ ਇੱਥੇ ਅਪ ਟ੍ਰੈਂਡ ਸੀ, ਉੱਤੇ ਚਲ ਗਿਆ ਤੇ ਉੱਤੇ ਜਾ ਕੇ ਇਹਨੇ ਕੀ ਕੀਤਾ? ਉੱਤੇ ਜਾ ਕੇ ਇਹਨੇ ਬੀਰਿਸ਼ ਫਲੈਗ ਪੈਟਰਨ ਬਣਾਉਣਾ ਸ਼ੁਰੂ ਕਰਤਾ, ਇੱਥੇ ਬਣਾਉਣਾ ਸ਼ੁਰੂ ਕਰਤਾ। ਥੱਲਿਓਂ ਦੇਖੋ ਅਪ ਟ੍ਰੈਂਡ ਆ, ਉੱਤੋਂ ਅਪ ਟ੍ਰੈਂਡ ਆ, ਕੀ ਬਣ ਗਿਆ ਆਪਣਾ? ਬੇਰਿਸ਼ ਫਲੈਗ ਪੈਟਰਨ। ਹੁਣ ਦੇਖੋ ਜਦੋਂ ਇਹਦਾ ਬ੍ਰੇਕ ਡਾਊਨ ਹੁੰਦਾ ਹੈ, ਬ੍ਰੇਕ ਡਾਊਨ ਹੋਣ ਤੋਂ ਬਾਅਦ ਆ ਰੀਟੈਸਟ ਕਰਕੇ ਫਿਰ ਜਦੋਂ ਥੱਲੇ ਜਾਂਦਾ ਹੈ, ਫਿਰ ਆਪਾਂ ਨੂੰ ਇਹਦੇ ਵਿੱਚ ਐਂਟਰੀ ਕਰਨੀ ਚਾਹੀਦੀ। ਜੇ ਆਪਾਂ ਇਹਦੇ ਵਿੱਚ ਵੱਡਾ ਪ੍ਰੋਫਿਟ ਲੈਣਾ ਚਾਹੁੰਦੇ ਆ, ਸੇਫ ਟ੍ਰੇਡ ਕਰਨਾ ਚਾਹੁੰਦੇ ਆ, ਸੋ ਰੀਟੈਸਟ ਤੇ ਆਪਾਂ ਨੂੰ ਐਂਟਰੀ ਕਰਨੀ ਚਾਹੀਦੀ ਆ। ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰਦੇ ਆ, ਕਿਸੇ ਵੀ ਟਾਈਮ ਫਰੇਮ ਦੀ 5 ਮਿੰਟ ਤੇ 15 ਮਿੰਟ Nifty ਦੇ ਵਿੱਚ ਜੇ ਤੁਸੀਂ ਇੰਟਰਾਡੇ ਕਰਨੀ ਹੈ 5 ਮਿੰਟ ਤੇ 15 ਮਿੰਟ, ਤੇ ਜੇ ਦੇਖੋ Nifty ਦੇ ਵਿੱਚ ਤੁਸੀਂ ਪੋਜੀਸ਼ਨਲ ਟ੍ਰੇਡ ਕਰਨੀ ਆ ਫਿਰ ਡੇ ਟਾਈਮ ਫਰੇਮ ਤੇ ਤੁਸੀਂ ਕਰ ਸਕਦੇ ਜੋ। ਸੋ ਟਾਈਮ ਫਰੇਮ ਇਹ ਨੇ। ਤੇ ਹੁਣ ਆਪਾਂ ਦੇਖ ਲੈਂਦੇ ਆ ਇਸ ਪੈਟਰਨ ਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਆ ਤੇ ਸਟਾਪ ਲਾਸ ਕਿੱਥੇ ਰੱਖਣਾ। ਹੁਣ ਦੇਖੋ ਆਪਣੇ ਸਾਹਮਣੇ ਇੱਥੇ ਦੇਖੋ ਇਹ ਪੈਟਰਨ ਬਣਿਆ ਹੋਇਆ, ਠੀਕ ਹੈ, ਇੱਥੇ ਪੈਟਰਨ ਬਣਿਆ ਹੋਇਆ। ਇੱਥੇ ਟਾਈਮ ਫਰੇਮ ਦੇਖੋ ਆਪਾਂ 1 ਮਿੰਟ ਦਾ ਲਾਇਆ ਹੋਇਆ, 1 ਮਿੰਟ ਦੇ ਟਾਈਮ ਫਰੇਮ ਤੇ ਬਣਿਆ। ਹੁਣ 1 ਮਿੰਟ ਵਾਲੇ ਤੇ ਬਣਿਆ ਤੇ ਦੇਖੋ 1 ਮਿੰਟ ਵਾਲੇ ਤੇ ਵੀ ਆਪਾਂ ਨੂੰ ਕਿੱਡਾ ਵੱਡਾ ਪ੍ਰੋਫਿਟ ਦੇਖਣ ਨੂੰ ਮਿਲਿਆ। ਜਿੰਨੇ ਵੱਡੇ ਟਾਈਮ ਫਰੇਮ ਤੇ ਬਣੂਗਾ ਉਨਾ ਹੀ ਵੱਡਾ ਪ੍ਰੋਫਿਟ ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ। ਇਹ ਤਾਂ ਦੇਖੋ 1 ਮਿੰਟ ਵਾਲੇ ਤੇ ਬਣਿਆ, ਜੇ 5 ਮਿੰਟ ਵਾਲੇ ਤੇ ਬਣੂਗਾ ਇਸ ਤੋਂ ਵੱਡਾ ਪ੍ਰੋਫਿਟ ਦੇਖਣ ਨੂੰ ਮਿਲੂਗਾ, ਜੇ 15 ਮਿੰਟ ਵਾਲੇ ਤੇ ਬਣੂਗਾ ਉਸ ਤੋਂ ਵੀ ਵੱਡਾ ਪ੍ਰੋਫਿਟ ਦੇਖਣ ਨੂੰ ਮਿਲੂਗਾ। ਪਰ ਦੇਖੋ ਇੱਥੇ ਤਾਂ ਐਗਜ਼ਾਮਪਲ ਵਾਸਤੇ ਤੁਹਾਨੂੰ ਆਪਾਂ 1 ਮਿੰਟ ਵਾਲੇ ਤੇ ਦਿਖਾਉਣ ਡਏ ਆ, ਪਰ ਤੁਸੀਂ ਟਾਈਮ ਫਰੇਮ ਜਿਹੜਾ ਘੱਟੋ ਘੱਟ ਇਸਤੇਮਾਲ ਕਰਨਾ 5 ਮਿੰਟ ਦਾ ਇੰਟਰਾਡੇ ਵਾਸਤੇ ਤੇ ਵੱਧ ਤੋਂ ਵੱਧ 15 ਮਿੰਟ ਦਾ। ਤੇ ਬਾਕੀ ਜੇ ਦੇਖੋ ਕਰਨੀ ਤੁਸੀਂ ਪੋਜੀਸ਼ਨਲ ਟ੍ਰੇਡ Nifty ਦੇ ਵਿੱਚ, ਸੋ ਫਿਰ ਡੇ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ। ਸੋ ਇੱਥੇ ਦੇਖੋ ਆਪਣੇ ਸਾਹਮਣੇ ਪੈਟਰਨ ਬਣ ਗਿਆ, ਠੀਕ ਹੈ, ਪੈਟਰਨ ਬਣ ਗਿਆ। ਉਤਲੇ ਬੰਨੇ ਦੇਖੋ ਟ੍ਰੈਂਡ ਲਾਈਨ ਕੀ ਆਪਾਂ ਨੂੰ ਕਹਿਣ ਡਈ, ਅਪ ਟ੍ਰੈਂਡ ਆ। ਥੱਲੇ ਵਾਲੀ ਕੀ ਕਹਿਣ ਡਈ ਆਪਾਂ ਨੂੰ? ਅਪ ਟ੍ਰੈਂਡ ਆ। ਦੋਨਾਂ ਬੰਨੇ ਆਪਾਂ ਨੂੰ ਕੀ ਪਤਾ ਲੱਗਣ ਡਿਆ? ਅਪ ਟ੍ਰੈਂਡ ਆ। ਹੁਣ ਦੇਖੋ ਆਪਣੀ ਕੰਡੀਸ਼ਨ ਕੀ ਆ ਕਿ ਉੱਤੇ ਵਾਲੀ ਟ੍ਰੈਂਡ ਲਾਈਨ ਘੱਟੋ ਘੱਟ ਦੋ ਵਾਰ ਟੱਚ ਹੋਣੀ ਚਾਹੀਦੀ। ਇੱਥੇ ਦੇਖੋ ਇੱਕ ਤੇ ਇੱਥੇ ਦੇਖੋ ਦੋ, ਦੋ ਵਾਰ ਟੱਚ ਹੋਈ ਹੈ। ਤੇ ਥੱਲੇ ਵਾਲੀ ਵੀ ਘੱਟੋ ਘੱਟ ਦੋ ਵਾਰ ਟੱਚ ਹੋਣੀ ਚਾਹੀਦੀ। ਇੱਥੇ ਦੇਖੋ ਇੱਕ ਤੇ ਇੱਥੇ ਦੇਖੋ ਦੋ। ਸੋ ਕੰਡੀਸ਼ਨ ਆਪਣੀ ਫੁੱਲਫਿਲ ਹੋ ਗਈ। ਸੋ ਪ੍ਰੋਪਰ ਆਪਣਾ ਦੇਖੋ ਇੱਥੇ ਬੀਰਿਸ਼ ਫਲੈਗ ਪੈਟਰਨ ਬਣ ਗਿਆ, ਠੀਕ ਹੈ। ਹੁਣ ਉਸ ਤੋਂ ਬਾਅਦ ਇਹਨੇ ਕੀ ਕੀਤਾ? ਬ੍ਰੇਕ ਡਾਊਨ ਕੀਤਾ ਤੇ ਬ੍ਰੇਕ ਡਾਊਨ ਕਰਨ ਤੋਂ ਬਾਅਦ ਇਹਨੇ ਰੀਟੈਸਟ ਕੀਤਾ।
ਸੋ ਜਿਵੇਂ ਦੇਖੋ ਇਹਨੇ ਬ੍ਰੇਕ ਡਾਊਨ ਕਰਨ ਤੋਂ ਬਾਅਦ ਆ ਰੀਟੈਸਟ ਕਰ ਲਿਆ। ਆ ਜਿਹੜਾ ਪਹਿਲਾ ਲੋ ਲਾ ਕੇ ਗਿਆ ਸੀ, ਜਦੋਂ ਇਸ ਲੋ ਨੂੰ ਬ੍ਰੇਕ ਕਰਦਾ, ਉਸ ਤੋਂ ਬਾਅਦ ਆਪਣੀ ਇਹਦੇ ਵਿੱਚ ਐਂਟਰੀ ਬਣਦੀ ਆ ਤੇ ਆ ਜਿਹੜਾ ਹਾਈ ਹੈ ਆਪਣਾ ਸਟਾਪ ਲਾਸ ਆ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਟਾਪ ਲਾਸ ਨੂੰ ਅੱਗੇ ਅੱਗੇ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਆ। ਕਿਉਂਕਿ ਦੇਖੋ ਜਦੋਂ ਵੀ ਇਹ ਪੈਟਰਨ ਬਣਦਾ ਆ, ਇਹਦੇ ਵਿੱਚ ਆਪਾਂ ਨੂੰ ਬਹੁਤ ਵੱਡਾ ਪ੍ਰੋਫਿਟ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਅੱਗੇ ਅੱਗੇ ਵੱਡੇ ਤੋਂ ਵੱਡਾ ਪ੍ਰੋਫਿਟ ਆਪਾਂ ਇਹਦੇ ਵਿੱਚ ਲੈ ਸਕਦੇ ਆ। ਸਟਾਪ ਲਾਸ ਟ੍ਰੇਲ ਨਹੀਂ ਕਰਨਾ ਆਉਂਦਾ, ਸੋ ਉਹਦੇ ਬਾਰੇ ਇੱਕ ਵੀਡੀਓ ਪਾਈ ਹੋਈ ਆ ਪਹਿਲਾਂ, ਤੁਸੀਂ ਦੇਖ ਸਕਦੇ ਜੋ। ਸੋ ਉਸ ਵੀਡੀਓ ਦੇ ਵਿੱਚ ਆਪਾਂ ਦੱਸਿਆ ਕਿ ਸਟਾਪ ਲਾਸ ਕਿਵੇਂ ਟ੍ਰੇਲ ਕਰਨਾ। ਸੋ ਇਹ ਸੀ ਆਪਣਾ ਇਸ ਪੈਟਰਨ ਬਾਰੇ। ਉਮੀਦ ਹੈ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਸਮਝ ਆ ਗਈਆਂ। ਫਿਰ ਵੀ ਜੇ ਦੇਖੋ ਕੋਈ ਸਵਾਲ, ਕੋਈ ਡਾਊਟ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ।